Rajdhani T V ਦੇਖ ਰਹੇ ਸਰ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਮਹਿੰਦਰਪਾਲ ਸਿੰਘ ਤੁੰਨਾ। ਸਾਡੇ ਲੀਡਰ ਸਾਡੀ ਜਨਤਾ ਨੂੰ ਕਿਵੇਂ ਬੁੱਧੂ ਬਣਾਉਂਦੇ ਨੇ, ਅਸੀਂ ਅਕਸਰ ਵਾਰ-ਵਾਰ ਦੇਖਦੇ ਆਏ ਹਾਂ ਹੁਣ ਤੱਕ। ਪਰ ਅ- ਅਫਸੋਸ ਉਸ ਸਮੇਂ ਹੁੰਦਾ ਜਦੋਂ ਕੁਝ ਲੋਕ ਇਹ ਕਹਿ ਕੇ ਆਉਂਦੇ ਕਿ ਅਸੀਂ ਰਾਜਨੀਤੀ ਬਦਲਣ ਆਏ ਹਾਂ, ਅਸੀਂ ਰਾਜਨੀਤੀ ਦੀ ਦਿਸ਼ਾ ਤੇ ਦਸ਼ਾ ਬਦਲਣ ਆਏ ਹਾਂ ਤੇ ਅਸੀਂ ਪੁਰਾਣੇ ਵਾਲੀ ਰਾਜਨੀਤੀ ਨੂੰ ਛੱਡ ਕੇ ਨਵੀਂ ਰਾਜਨੀਤੀ ਦੀ ਪਿਰਤ ਪਾਉਣ ਆਏ ਹਾਂ, ਤੇ ਲੋਕ ਹੁੱਬ ਕੇ ਵੋਟਾਂ ਪਾਉਂਦੇ ਨੇ। ਇੱਕ ਸੌ ਸਤਾਰਾਂ ਵਿੱਚੋਂ ਬਾਨਵੇਂ ਸੀਟਾਂ AamAadmiParty ਦੀ ਸਰਕਾਰ ਨੂੰ ਦਿੰਦੇ ਨੇ ਵੀ ਸ਼ਾਇਦ ਇਹ ਅਕਾਲੀਆਂ ਅਤੇ ਕਾਂਗਰਸੀਆਂ ਨਾਲੋਂ ਕੁਝ ਵੱਖ ਕਰਨਗੇ, ਇਹ ਵੀਆਈਪੀ ਕਲਚਰ ਖਤਮ ਕਰਨਗੇ, ਇਹ ਵੱਡੀਆਂ ਵੱਡੀਆਂ ਗੱਤੀਆਂ ਗੱਡੀਆਂ, ਪੰਤਾਲੀ ਪੰਤਾਲੀ ਗੱਡੀਆਂ ਦੇ ਕਾਫਲੇ ਜਿਹੜੇ ਮੁੱਖ ਮੰਤਰੀ ਸਾਹਿਬ ਨਾਲ ਚੱਲਦੇ ਨੇ, ਉਹ ਨਹੀਂ ਹੋਣਗੇ। ਜਿਹੜੀਆਂ ਗਰੋਸਰੀ ਦੀਆਂ ਗੱਲਾਂ ਮੁੱਖ ਮੰਤਰੀ ਸਾਹਿਬ ਕਿਸੇ ਵੇਲੇ ਸਟੇਜ ਤੇ ਕਰਦੇ ਸਨ ਕਿ ਮੁੱਖ ਮੰਤਰੀ ਗਰੋਸਰੀ ਦੀ ਲਾਈਨ ਤੇ ਖੜਾ ਹੋਊਗਾ, ਲੋਕਾਂ ਨੇ ਸੋਚ ਕੇ ਵੋਟ ਪਾਤੀ ਵੀ ਸ਼ਾਇਦ ਸਾਡਾ ਮੁੱਖ ਮੰਤਰੀ ਵੀ ਗਰੋਸਰੀ ਦੀ ਲਾਈਨ ਦੇ ਵਿੱਚ ਲੱਗਾ ਖੜਾ ਹੋਏਗਾ। ਉਹ ਗੱਲਾਂ ਤਾਂ ਦੂਰ ਦੀਆਂ ਹੋ ਗਈਆਂ। ਗੱਲਾਂ ਕਰਦੇ ਸਨ ਕਿ ਪ੍ਰਚਾਰ ਵਿੱਚ ਜ਼ਿਆਦਾ ਅੱਗੇ ਨੇ, ਪਰ ਜ਼ਮੀਨੀ ਹਕੀਕਤ ਵਿੱਚ ਕੁਝ ਨਹੀਂ ਹੋ ਰਿਹਾ। ਉਹ ਸਾਰੀਆਂ ਗੱਲਾਂ ਉੱਤੇ ਫੁੱਲ ਤਾਂ ਨਹੀਂ ਚੜਾਏ ਹੈਗੇ, ਫੁੱਲ ਚੜਾਉਣ ਦੇ ਨਾਲ ਨਾਲ ਉਹ ਤੋਂ ਦੋ ਪੈਰ ਅੱਗੇ ਚੱਲਦੀ ਆ ਰਹੀ ਹੈ ਨਵੀਂ AamAadmiParty, ਜਿਹਨੂੰ ਲੋਕਾਂ ਨੇ ਬਦਲਾਅ ਦੇ ਨਾਂ ਤੇ ਵੋਟ ਪਾਈ ਸੀ। ਕੱਲ ਵਪਾਰ ਵਪਾਰੀਆਂ ਨਾਲ ਮੀਟਿੰਗ ਹੋਣ ਜਾ ਰਹੀ ਹੈ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੀ, ਜਿਹੜੇ ਪੰਜਾਬ ਦੇ ਮੁੱਖ ਮੰਤਰੀ ਨੇ, ਤੇ ਮੁੱਖ ਮਹਿਮਾਨ ਵਜੋਂ ਆ ਰਹੇ ਨੇ ਇੱਕ ਦਿੱਲੀ ਦੇ ਮੁੱਖ ਮੰਤਰੀ ArvindKejriwal. ਤੇ ਜਿਸ ਤਰੀਕੇ ਨਾਲ ਬ੍ਰਾਂਡਿੰਗ ਕੀਤੀ ਗਈ ਹੈ, ਤੁਸੀਂ ਹੈਰਾਨ ਹੋਵੋਗੇ ਯਾਰ, ਇਸ ਤਰੀਕੇ ਦੀ ਬ੍ਰਾਂਡਿੰਗ ਤਾਂ ਨਾ ਤਾਂ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਕੀਤੀ ਹੋਏਗੀ, ਨਾ ਬਾਦਲ ਪਰਿਵਾਰ ਨੇ ਕੀਤੀ ਹੋਏਗੀ ਤੇ ਨਾ CharanjitChanni ਨੇ। ਪਿੱਛੇ ਰੈਡੀਸਨ ਬਲੂ ਦੇਖ ਰਹੇ ਹੋ, ਪਰਸੋਂ ਹੀ ਇੱਕ ਹੋਟਲ ਦਾ ਬੜਾ ਜ਼ਿਕਰ ਹੋ ਰਿਹਾ, ਬਾਦਲਾਂ ਦੇ ਹੋਟਲ ਦਾ ਜ਼ਿਕਰ ਹੋ ਰਿਹਾ ਕਿ ਬਾਦਲ ਹੋਟਲਾਂ ਅ, ਹੋਟਲਾਂ ਚੋਂ ਇੰਨੇ ਕਰੋੜ ਰੁਪਏ ਦਾ ਘਪਲਾ ਕਰ ਗਏ ਜਾਂ ਕਿੱਦਾਂ। ਆਹ ਸਾਹਮਣੇ ਤੁਸੀਂ ਦੇਖ ਸਕਦੇ ਹੋ, ਆਹ ਬੋਰਡ ਜਿਹੜੇ ਨਜ਼ਰ ਆ ਰਹੇ ਨੇ, ਇਹਦੇ ਉੱਤੇ ਖਾਸ ਤੌਰ ਤੇ ਫੋਟੋ ਲੱਗੀ ਹੈ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੀ ਤੇ ਨਾਲ ਫੋਟੋ ਲੱਗੀ ਹੈ ਦਿੱਲੀ ਦੇ ਮੁੱਖ ਮੰਤਰੀ ArvindKejriwal ਦੀ, ਜਿਹੜੇ ਮੁੱਖ ਮਹਿਮਾਨ ਦੇ ਤੌਰ ਤੇ ਇਸ ਮੀਟਿੰਗ ਦਾ ਹਿੱਸਾ ਬਣਨਗੇ। ਤੇ ਤੁਹਾਨੂੰ ਇਹ ਅਸੀਂ ਤਸਵੀਰਾਂ ਇਸ ਕਰਕੇ ਦਿਖਾ ਰਹੇ ਹਾਂ ਵੀ ਇੱਥੇ ਫਿਰੋਜ਼ਪੁਰ ਰੋਡ ਰੈਡੀਸਨ ਬਲੂ ਦੇ ਸਾਹਮਣੇ ਉਹ ਤੋਂ ਲੈ ਕੇ ਪਿੱਲਰ, ਜਿਹੜੇ ਆਲੇ ਦੁਆਲੇ ਪਿੱਲਰ ਨੇ, ਟੋਟਲੀ ਇਸ ਰੈਡੀਸਨ ਬਲੂ ਫਿਰੋਜ਼ਪੁਰ ਰੋਡ ਕਰੀਬ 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 ਚੁੰਗੀ ਤੋਂ ਲੈ ਕੇ ਜਿੱਥੇ ਤੱਕ ਇਹ ਪੁਲ ਜਾਂਦਾ, ਦੋਹਾਂ ਦੇ ਆਲੇ ਦੁਆਲੇ ਇਸ ਤਰੀਕੇ ਨਾਲ ਬ੍ਰਾਂਡਿੰਗ ਕੀਤੀ ਗਈ ਹੈ। ਜਿਹੜੇ ਲੋਕ ਕਿਸੇ ਸਮੇਂ ਕਹਿੰਦੇ ਸੀ ਕਿ ਇਸ਼ਤਿਹਾਰਾਂ ਦੀ ਕੀ ਲੋੜ ਹੈ, ये पैसा कहाँ से आता है इश्तिहारों के लिए, ये इतने बड़े बड़े बोर्ड लगाए हैं, ये बोर्ड के लिए पैसा कहाँ से आता है, काम करके दिखाओ, बोर्डों की ज़रूरत नहीं पड़ती। ਮੁੱਖ ਮੰਤਰੀ ਸਾਹਿਬ ਵੀ ਕਹਿੰਦੇ ਹੁੰਦੇ ਸੀ ਵੀ ਬਾਦਲਾਂ ਨੇ ਫਲਾਨੀ ਜਗ੍ਹਾ ਫੋਟੋ ਲਈ, ਢਮਕਾਣੀ ਜਗ੍ਹਾ ਫੋਟੋ ਲਾ ਲਈ। ਅੱਜ ਆਟੇ ਦੀਆਂ ਥੈਲੀਆਂ ਉੱਤੇ ਫੋਟੋਆਂ ਲੱਗੀਆਂ ਮੁੱਖ ਮੰਤਰੀ ਸਾਹਿਬ ਦੀਆਂ ਨਜ਼ਰ ਆ ਰਹੀਆਂ ਨੇ ਤੇ ਤੁਸੀਂ ਜਿੱਥੇ ਨਿਗਾਹ ਮਾਰੋਗੇ ਤੁਹਾਨੂੰ ਇਹ ਬੁੱਲ ਨਜ਼ਰ ਆ ਰਹੇ। ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਨਾਲ ਨਾਲ ਚੱਲਦੀਆਂ ਨਜ਼ਰ ਆ ਰਹੀਆਂ ਨੇ, ਕਿਸ ਤਰੀਕੇ ਨਾਲ ਪੂਰੇ ਪਿੱਲਰ ਟੂ ਪਿੱਲਰ ਜਿਹੜੀਆਂ ਨੇ ਇਹ ਅ, ਫੋਟੋਆਂ ਜਿਹੜੀਆਂ ਨੇ ਮੁੱਖ ਮੰਤਰੀ ਸਾਹਿਬ ਗਈਆਂ ਨੇ, ਮੁੱਖ ਮੰਤਰੀ ਭਗਵੰਤ ਮਾਨ ਤੇ ਨਾਲ ArvindKejriwal ਦੀਆਂ। ਜਿੱਥੇ ਨਿਗਾਹ ਮਾਰੋਗੇ ਤੁਹਾਨੂੰ ਸਿਰਫ ਤੇ ਸਿਰਫ ਮੁੱਖ ਮੰਤਰੀ ਭਗਵੰਤ ਮਾਨ ਤੇ ArvindKejriwal ਨਜ਼ਰ ਆਉਂਦੇ ਨੇ। ਇਹ ਮਾਰਕੀਟਿੰਗ ਹੈ। ਮਾਰਕੀਟਿੰਗ ਕਿਹਨੂੰ ਕਹਿੰਦੇ ਨੇ? ਸਿਆਣੇ ਜਿਹੜੇ ਮਾਰਕੀਟਿੰਗ 'ਚ ਥੋੜ੍ਹੇ ਬਹੁਤਾ ਦਿਲਚਸਪੀ ਰੱਖਦੇ ਨੇ, ਉਹ ਕਹਿੰਦੇ ਵੀ ਇੱਕ ਚੀਜ਼ ਜਿਹੜੀ ਵਾਰ-ਵਾਰ ਅੱਖਾਂ ਮੂਹਰੇ ਆ ਜਾਵੇ ਤਾਂ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਦਿਮਾਗ ਦੇ ਵਿੱਚ ਫਿੱਟ ਕਰਦੀ ਹੈ, ਜਾਂ ਤਾਂ ਉਹ ਦਿਮਾਗ ਨੂੰ ਇਹ ਕਹਿੰਦੀ ਹੈ ਕਿ ਇਹ ਬੰਦੇ ਯਾਰ ਬਹੁਤ ਵਧੀਆ, ਜਾਂ ਕਹਿੰਦੇ ਯਾਰ ਬੰਦੇ ਇਹ ਬਿਲਕੁਲ ਨੁਕਸਾਨ ਪੰਜਾਬ ਦਾ ਕਰਦੇ ਨਜ਼ਰ ਆ ਰਹੇ ਨੇ। ਹੁਣ ਤੁਸੀਂ ਇਹਨਾਂ ਤਸਵੀਰਾਂ ਨੂੰ ਦੇਖ ਸਕਦੇ ਹੋ। ਤੁਸੀਂ ਇਹਨਾਂ ਤਸਵੀਰਾਂ ਨੂੰ ਦੇਖ ਕੇ ਕੀ ਅੰਦਾਜ਼ਾ ਲਗਾਉਣਾ ਤੁਹਾਡੇ ਆਪਣੇ ਦਿਮਾਗ ਦੀ ਗੱਲ ਹੋਏਗੀ, ਪਰ ਜਿਸ ਤਰੀਕੇ ਨਾਲ ਇਹ ਪਾਰਟੀ ਆਈ ਸੀਗੀ, ਅਸੀਂ ਦਿਸ਼ਾ ਤੇ ਦਸ਼ਾ ਬਦਲਣ ਆਏ ਪੰਜਾਬ ਦੀ, ਅਸੀਂ ਪੰਜਾਬ ਦੀ ਸਿਆਸੀ ਤਸਵੀਰ, ਵੀਆਈਪੀ ਕਲਚਰ ਖਤਮ ਕਰਾਂਗੇ, ਅਸੀਂ ਪੰਜਾਬ ਦੇ ਖਜ਼ਾਨੇ ਦੀ ਲੁੱਟ ਨੂੰ ਘਟਾਵਾਂਗੇ। ਤੇ ਇੱਥੇ ਲੁੱਟ ਤੁਸੀਂ ਦੇਖ ਸਕਦੇ ਹੋ, ਦਿੱਲੀ ਦੇ ਮੁੱਖ ਮੰਤਰੀ ਦੀ ਬ੍ਰਾਂਡਿੰਗ ਦੇ ਵਾਸਤੇ ਇਸ ਤਰੀਕੇ ਨਾਲ ਇਹ ਕੀਤਾ ਜਾ ਰਿਹਾ ਹੈ। ਸਵਾਲ ਤਾਂ ਇੱਥੇ ਬਣਦਾ ਵੀ ਪਹਿਲਾਂ ਵੀ ਬਹੁਤ ਮੀਟਿੰਗਾਂ ਹੋ ਗਈਆਂ, ਭਾਵੇਂ ਉਹ ਵਪਾਰੀਆਂ ਨਾਲ ਹੋਣ, ਭਾਵੇਂ ਉਦਯੋਗਪਤੀਆਂ ਨਾਲ ਹੋਣ। ਸਵਾਲ ਤਾਂ ਇਹ ਉਦਯੋਗਪਤੀਆਂ ਨਾਲ ਵਪਾਰੀਆਂ ਨਾਲ ਜਿਹੜੀ ਮੀਟਿੰਗਾਂ ਹੋਈਆਂ ਨੇ, ਉਸ ਦਾ ਪੰਜਾਬ ਦੇ ਇਨਵੈਸਟਮੈਂਟ ਦੇ ਉੱਤੇ ਕਿੰਨਾ ਕੁ ਅਸਰ ਪਿਆ, ਕਿੰਨਾ ਕੁ ਪੰਜਾਬ ਨੂੰ ਇਨਵੈਸਟਮੈਂਟ ਆਈ ਹੈ, ਸਵਾਲ ਇਹ ਬਣਦਾ। ਪਿੱਛੇ ਜਿਹੇ ਅੰਕੜੇ ਆਏ ਸੀ ਕਿ ਪਿਛਲੇ ਸਾਲ ਦੌਰਾਨ ਦੇ ਮੁਕਾਬਲੇ ਪਚਾਸੀ ਫੀਸਦੀ ਪੰਜਾਬ ਦਾ ਜਿਹੜਾ ਇਨਵੈਸਟ ਵਾਲੀ ਨਿਵੇਸ਼ ਹੈ ਉਹ ਘਟਿਆ। ਨਿਵੇਸ਼ ਘਟੇ ਦੀ ਗੱਲ ਕਿਤੇ ਨਹੀਂ ਹੋ ਰਹੀ। ਤੁਸੀਂ ਦੇਖ ਸਕਦੇ ਹੋ ਸੜਕ ਤੇ ਜਾ ਰਹੇ ਹਾਂ ਅਸੀਂ, ਤੁਹਾਡੇ ਮੋਬਾਈਲ ਦਾ ਡਾਟਾ ਮੁੱਕ ਜਾਏਗਾ ਪਰ ਮੁੱਖ ਮੰਤਰੀ ਸਾਹਿਬ ਦੀਆਂ ਇਹ ਤਸਵੀਰਾਂ ਨਹੀਂ ਮੁੱਕਣੀਆਂ। ਇੱਥੇ ਹੀ ਗੱਲ ਨਹੀਂ ਮੁੱਕਣੀ, ਨਾਲ ਤੁਸੀਂ ਦੇਖ ਸਕਦੇ ਹੋ ਖੰਭਿਆਂ ਉੱਤੇ ਛੋਟੀਆਂ ਛੋਟੀਆਂ ਵੀ, ਜਿੱਥੇ ਤੁਸੀਂ ਨਿਗਾਹ ਮਾਰੋਗੇ ਤੁਹਾਨੂੰ ਸਿਰਫ ਤੇ ਸਿਰਫ ArvindKejriwal ਤੇ ਭਗਵੰਤ ਮਾਨ ਹੀ ਨਜ਼ਰ ਆਉਣਗੇ। ਇਹ ਪੰਜਾਬ ਦੇ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਹੈ। ਜਿਵੇਂ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਕਿ ਫਲਾਨੇ ਹੋਟਲ ਦੀਆਂ ਨੀਹਾਂ ਦੇ ਵਿੱਚ ਪੰਜਾਬ ਦੇ ਲੋਕਾਂ ਦਾ ਖੂਨ ਪਸੀਨਾ ਡੁੱਲਿਆ ਹੈ, ਉਵੇਂ ਹੀ ਇਸ ਕੱਲੇ ਕੱਲੇ ਬੋਰਡ ਦੇ ਉੱਤੇ ਜਿਹੜਾ ਟਾਂਕਾ ਲੱਗਿਆ ਹੋਇਆ ਪਿੱਛੇ ਕੱਲੇ ਕੱਲੇ ਫਰੇਮ ਦੇ ਵਿੱਚ, ਉਸ ਟਾਂਕੇ ਦੇ ਵਿੱਚ ਪੰਜਾਬ ਦੇ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਹੈ, ਜਿਸ ਦਾ ਇਸ਼ਤਿਹਾਰਬਾਜ਼ੀ ਦਿੱਲੀ ਦੇ ਮੁੱਖ ਮੰਤਰੀ ArvindKejriwal ਦੇ ਪਾਣੀ ਦੇ ਵਾਂਗ ਪੈਸਾ ਵਹਾਇਆ ਜਾ ਰਿਹਾ ਹੈ। ਕੱਲ੍ਹ ਪਤਾ ਲੱਗਿਆ ਵੀ ਮੁੱਖ ਮੰਤਰੀ ਸਾਹਿਬ ਲੁਧਿਆਣੇ ਜਿੱਥੇ ਇਹ ਕਰਨਗੇ ਉੱਥੇ ਇੱਕ ਸਕੂਲ ਦਾ ਉਦਘਾਟਨ ਕਰਨਗੇ। ਸਕੂਲ ਜਿਹੜਾ ਤੁਹਾਨੂੰ ਦੱਸ ਦਿੰਦੇ ਆ ਪਿਛਲੀ ਸਰਕਾਰ ਦੌਰਾਨ ਸ਼ੁਰੂ ਹੋਇਆ ਸੀ ਤੇ ਉਸ ਸਕੂਲ ਨੂੰ ਕੰਪਲੀਟ ਹੋਏ ਵੀ ਕਾਫੀ ਸਮਾਂ ਹੋ ਗਿਆ। ਭਾਵ ਪਿਛਲੀਆਂ ਸਰਕਾਰਾਂ ਦੇ ਕੀਤੇ ਹੋਏ ਕੰਮਾਂ ਉੱਤੇ ਮੋਹਰ ਲਾਉਣ ਵਾਸਤੇ ਪੰਜਾਬ ਦੇ ਲੋਕਾਂ ਦੇ ਖੂਨ ਪਸੀਨੇ ਨਾਲ ਸਿੰਜੇ ਹੋਏ ਪੈਸਿਆਂ ਦੀ ਕਿਸ ਤਰੀਕੇ ਨਾਲ ਦੁਰਵਰਤੋਂ ਕੀਤੀ ਜਾ ਰਹੀ ਹੈ, ਇਹ ਤੁਸੀਂ ਲੁਧਿਆਣਾ ਦੇ ਐਲੀਵੇਟਡ ਰੋਡ ਦੇ ਪਿੱਲਰਾਂ ਉੱਤੇ ਸਾਫ਼ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਦਿੱਲੀ ਦੇ ਮੁੱਖ ਮੰਤਰੀ ArvindKejriwal ਦੀ ਮਸ਼ਹੂਰੀ ਕੀਤੀ ਜਾ ਰਹੀ ਹੈ। ਲੋਕ ਸਭਾ ਚੋਣਾਂ ਸਿਰ ਤੇ ਨੇ, ਦਸਾਂ ਦਿਨਾਂ ਨੂੰ ਨਹੀਂ ਪੰਦਰਾਂ ਦਿਨਾਂ ਨੂੰ ਕੋਡ ਆਫ ਕੰਡਕਟ ਲੱਗ ਜਾਏਗਾ ਤੇ ਇਹਨਾਂ ਦਸਾਂ ਪੰਦਰਾਂ ਦਿਨਾਂ ਵਿੱਚ ਤੁਹਾਡੇ ਪੈਸੇ ਦੀ ਅਜਿਹੀ ਲੁੱਟ ਹੋਣੀ ਹੈ, ਤੁਸੀਂ ਸਹਿਜੇ ਅੰਦਾਜ਼ਾ ਇਹਨਾਂ ਪਿੱਲਰਾਂ ਉੱਤੇ ਹੋਈ ਬ੍ਰਾਂਡਿੰਗ ਤੋਂ ਲਗਾ ਸਕਦੇ ਹੋ। ਇਹ ਪਹਿਲੀ ਵਾਰ ਨਹੀਂ ਹੋਇਆ ਕਿ ਇਸ ਤਰੀਕੇ ਨਾਲ ਪੰਜਾਬ ਦੇ ਪੈਸੇ ਉੱਤੇ ਦਿੱਲੀ ਦੇ ਮੁੱਖ ਮੰਤਰੀ ਦੀ ਬ੍ਰਾਂਡਿੰਗ ਕੀਤੀ ਜਾਵੇ। ਇਸ ਤੋਂ ਪਹਿਲਾਂ ਵੀ ਬਥੇਰੀ ਵਾਰ ਹੋਇਆ ਕਿ ਪੰਜਾਬ ਦੇ ਪੈਸੇ ਉੱਤੇ ਦਿੱਲੀ ਦੇ ਮੁੱਖ ਮੰਤਰੀ ArvindKejriwal ਦਾ ਪ੍ਰਚਾਰ ਤੇ ਪ੍ਰਸਾਰ ਕੀਤਾ, ਤੇ ਜਿੱਥੇ ਤੁਸੀਂ ਨਿਗਾਹ ਮਾਰੋਗੇ ਤੁਹਾਨੂੰ ਇਹ ਬੋਰਡ ਹੀ ਬੋਰਡ ਨਜ਼ਰ ਆਉਣਗੇ, ਭਾਵੇਂ ਇਹ ਪਿੱਲਰਾਂ ਤੇ ਲੱਗੇ ਬੋਰਡ ਨੇ, ਭਾਵੇਂ ਸਾਈਡਾਂ ਤੇ ਲੱਗੇ ਇਹ ਬੋਰਡ ਤੁਹਾਨੂੰ ਨਜ਼ਰ ਆ ਰਹੇ ਨੇ। ਆਪਣੇ ਕਮੈਂਟ ਕਰਕੇ ਰਾਏ ਜ਼ਰੂਰ ਦਿਓ ਕਿ ਇਹ ਸਹੀ ਹੈ ਜਾਂ ਗਲਤ। ਮੈਂ ਇੰਦਰਪਾਲ ਸਿੰਘ ਧੁੰਨਾ, ਕੈਮਰਾਮੈਨ ਰੋਸ਼ਨ ਨਾਲ, ਦੇਖਦੇ ਰਹੋ RajdhaniTV. ਸਤਿ ਸ੍ਰੀ ਅਕਾਲ।